ਮਿੰਟੂ ਜੀ, ਲੈਂਡ ਪੂਲਿੰਗ ਵਾਲੀ ਗੱਲ ਜਦੋਂ ਆਪਾਂ ਕਰਦੇ ਹਾਂ ਤੇ ਉਦੋਂ ਕਈ ਸਾਰੇ ਵਿਊ ਸਾਹਮਣੇ ਆਉਂਦੇ ਆ, ਕੋਈ ਹੱਕ ਦੇ ਵਿੱਚ, ਕੋਈ ਵਿਰੋਧ ਦੇ ਵਿੱਚ। ਅੱਜ ਕੱਲ੍ਹ ਵਿਰੋਧ ਦੇ ਵਿੱਚ ਜ਼ਿਆਦਾ ਨੇ। ਪਰ ਇੱਕ ਖਬਰ ਆ ਰਹੀ ਹੈ, ਕਹਿੰਦੇ ਕਿ ਮਨਪ੍ਰੀਤ ਇਯਾਲੀ ਹੋਰਾਂ ਨੇ ਜ਼ਮੀਨ ਲੈਂਡ ਪੂਲਿੰਗ ਵਾਲੇ ਹਿੱਸੇ ਦੇ ਵਿੱਚੋਂ ਬਾਹਰ ਕਢਵਾ ਲਈ ਆਪਦੀ। ਇਹ ਮੈਂ ਨਹੀਂ ਕਹਿ ਰਿਹਾ, ਇਹ ਅਕਾਲੀ ਦਲ ਵਾਲੇ ਕਹਿ ਰਹੇ ਨੇ ਤੇ ਇਹ ਸਪਸ਼ਟੀਕਰਨ ਵੀ ਮੰਗ ਰਹੇ ਨੇ ਵੀ ਤੁਸੀਂ ਦੱਸੋ ਮਾੜਾ ਜਿਹਾ ਇਯਾਲੀ ਸਾਹਿਬ ਵੀ ਜ਼ਮੀਨ ਤੁਸੀਂ ਉਹਦੇ ਵਿੱਚੋਂ ਬਾਹਰ ਕਢਵਾਈ ਕਿ ਨਹੀਂ ਕਢਵਾਈ?
ਦੇਖੋ, ਪਰਮਬੰਸ ਬੰਟੀ ਰੋਮਾਣਾ ਜੀ ਵਕੀਲ ਨੇ।
ਜੀ।
ਠੀਕ ਹੈ ਜੀ। ਉਹਨਾਂ ਨੇ ਕੱਲ੍ਹ ਇੱਕ ਪੀਸੀ ਕੀਤੀ। ਪੀਸੀ 'ਚ ਉਹਨਾਂ ਦੇ ਦੋ ਤਿੰਨ ਵੱਡੇ ਇਲਜ਼ਾਮ ਸਨ ਕਥਿਤ ਤੌਰ ਤੇ। ਨੰਬਰ 1 ਕਿ ਜਿਵੇਂ ਤੁਸੀਂ ਕਿਹਾ ਕਿ ਲੈਂਡ ਪੂਲਿੰਗ ਸਕੀਮ 'ਚੋਂ ਉਹਨਾਂ ਨੇ ਆਪਣੀ ਜਿਹੜੀ ਜ਼ਮੀਨ ਸੀਗੀ ਉਹ ਕਢਵਾ ਲਈ।
ਜੀ।
ਸੈਕਿੰਡ ਕਿ ਇਹਨਾਂ ਨੇ ਕੁਝ ਉਲੰਘਣ ਕਰਕੇ ਜਿਹੜੀ ਕਲੋਨੀ ਉਸਾਰੀ ਸੀਗੀ ਇਹਨਾਂ ਦੀ, ਮਤਲਬ ਕਿ ਹੈ ਨਾ ਡਿਵੈਲਪ ਕਰਦੀ, ਇਹਨਾਂ ਦਾ ਰੀਅਲ ਅਸਟੇਟ ਦਾ ਵੀ ਕੰਮ ਹੈ ਨਾ ਇਯਾਲੀ ਸਾਹਿਬ ਦਾ।
ਜੀ।
ਦੇਖੋ, ਅਸੀਂ ਜਦੋਂ ਬਹੁਤ ਪਹਿਲਾਂ ਨਾ ਜਾਂਦੇ ਹੁੰਦੇ ਸਾਂ ਲੁਧਿਆਣੇ ਨੂੰ ਤੇ ਇਯਾਲੀ ਵਾਲੀ ਨਹਿਰ ਆਉਂਦੀ ਹੁੰਦੀ ਸੀ, ਉਹ ਖਾਲੀ ਏਰੀਆ ਹੁੰਦਾ ਸੀਗਾ ਸਰ। ਇਯਾਲੀ ਦੋ ਪਿੰਡ ਨੇ ਸ਼ਾਇਦ, ਇਯਾਲੀ ਖੁਰਦ ਤੇ ਇਯਾਲੀ ਕਲਾਂ।
ਜੀ।
ਇਹ ਪਿੰਡ ਨਜ਼ਰ ਆਉਂਦੇ ਹੁੰਦੇ ਸੀ। ਹੁਣ ਤੁਸੀਂ ਲੱਭ ਕੇ ਦਿਖਾਇਓ ਕਿਤੇ, ਉਹ ਦਰਖਤ, ਉਹ ਹਰਿਆਲੀ, ਉਹ ਮਾਹੌਲ ਹੁੰਦਾ ਸੀ ਵੀ ਉਹ ਹੁਣ ਲੁਧਿਆਣੇ ਵੜ ਗਏ ਜੀ, ਆਹ ਆਖਰੀ ਪਿੰਡ ਹੈ ਜੀ।
ਜੀ।
ਤਾਂ ਸਭ ਕੁਝ ਹੁਣ ਤੁਹਾਨੂੰ ਪਤਾ ਸ਼ਹਿਰੀਕਰਨ ਆ ਗਿਆ। ਇਹ ਲੁਧਿਆਣੇ ਵਾਲੇ ਬਿਹਤਰ ਜਾਣਦੇ ਆ।
ਜੀ।
ਜਿਨ੍ਹਾਂ ਦੀ ਉਮਰ ਮੰਨ ਲਓ ਕਿ 30-40 ਸਾਲ ਦੇ ਦਰਮਿਆਨ ਹੈ ਨਾ, ਜਾਂ ਉਸ ਤੋਂ ਪਲੱਸ ਨੇ, ਇਹਨਾਂ ਨੂੰ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨਾ ਉਹ ਯਾਦ ਹੋਣਗੀਆਂ। ਚਲੋ, ਲੁਧਿਆਣਾ ਫੈਲਿਆ, ਲੁਧਿਆਣੇ ਦੇ ਬਾਹਰ ਜਿਨ੍ਹਾਂ ਦੀਆਂ ਜ਼ਮੀਨਾਂ ਸੀ ਬਈ ਉਹ ਸੋਨਾ ਬਣ ਗਈਆਂ। ਹੁਣ ਉਹ ਸੋਨਾ ਹੀ ਕਹਿ ਲਓ।
ਜੀ ਜੀ।
ਅੱਛਾ, ਉਸ ਤੋਂ ਬਾਅਦ ਹੁਣ ਇਹਨਾਂ ਦਾ ਇਹ ਰੀਅਲ ਐਸਟੇਟ ਚ ਆਏ, ਇਹਨਾਂ ਨੇ ਜਿਹੜਾ ਬਣਾਇਆ ਕੋਈ ਅਵੰਤਾ ਸ਼ਾਇਦ ਪ੍ਰੋਜੈਕਟ ਹੈ ਕੁਛ, ਦੋ ਨੇ ਵੈਸੇ ਇਹਨਾਂ ਦੇ।
ਜੀ।
ਉਸ ਤੋਂ ਬਾਅਦ ਹੁਣ ਇਹ ਕਹਿੰਦੇ ਨੇ ਕਿ ਉਹਦੇ ਵਿੱਚ ਕੁਝ ਬੇਨਿਯਮੀ ਸੀ। ਜਦੋਂ ਸਰਕਾਰ ਨੇ ਪਾਲਿਸੀ ਲਿਆਂਦੀ 2000 ਸ਼ਾਇਦ ਇਹ ਹੈ ਕਿ 13 ਵਾਲੀ, ਕੁਛ ਇਸ ਤਰ੍ਹਾਂ ਸੀ।
ਜੀ।
ਕਿ ਉਦੋਂ ਤੋਂ ਲੈ ਕੇ, ਮਤਲਬ ਕਿ ਕਾਂਗਰਸ ਸਰਕਾਰ ਚੋਂ ਆਈ ਸ਼ਾਇਦ 2018 ਚ, ਕਿ 2013 ਤੋਂ ਲੈ ਕੇ ਹੁਣ ਤੱਕ ਜਿਹੜੀਆਂ ਕਲੋਨੀਆਂ ਬਈ ਉਹ ਆਪਾਂ ਰੈਗੂਲਰ ਕਰ ਦਿਆਂਗੇ। ਇਹ ਪਰਮਬੰਸ ਬੰਟੀ ਰੋਮਾਣਾ ਹੋਰਾਂ ਦਾ ਦੋਸ਼ ਹੈ ਕਥਿਤ ਤੌਰ ਤੇ ਕਿ ਗੂਗਲ ਦੀਆਂ ਉਸ ਵੇਲੇ ਦੀਆਂ ਤਸਵੀਰਾਂ ਦੇਖੋ ਕਿ ਇਹਨਾਂ ਦੀ ਉਹ ਜਿਹੜੀ ਜ਼ਮੀਨ ਹੈ ਜਿੱਥੇ ਪ੍ਰੋਜੈਕਟ ਬਣੇ, ਉਹ ਤੇ 20-21 ਚ ਵੀ ਬੰਜਰ ਸੀ।
ਜੀ।
ਇਹਨਾਂ ਨੇ ਬੈਕ ਜਾ ਕੇ ਕਿ ਇਹ ਤੇ ਜੀ ਉਦੋਂ ਦੀ ਬਣੀ ਹੈ ਜੀ ਕਲੋਨੀ, ਫਲਾਂ ਥਾਂ ਤੋਂ ਵਿਕਸਿਤ ਹੈ, ਤੇ ਇਹਨਾਂ ਨੇ ਗਲਤ ਢੰਗ ਨਾਲ ਉਹ ਜਿਹੜਾ ਜੁਰਮਾਨਾ ਪੈਣਾ ਸੀ, ਕਿੱਥੇ 55 ਕਰੋੜ ਪੈਣਾ ਸੀ ਤੇ ਕਿੱਥੇ ਉਹ ਇੱਕ ਉੱਕਾ ਪੁੱਕਾ ਰਕਮ ਰੱਖੀ ਗਈ ਸੀ ਕਿ 3 ਕਰੋੜ ਰੁਪਈਆ ਭਰ ਕੇ ਤੁਸੀਂ ਆਪਣੀ ਕਲੋਨੀ ਜਿਹੜੀ ਆ ਉਹ ਲੀਗਲਾਈਜ਼ ਕਰਵਾ ਲਓ।
ਇੰਨਾ ਫਰਕ ਸੀ।
ਇੰਨਾ ਫਰਕ ਸੀ। ਮਤਲਬ ਕਿ ਬੁਨਿਆਦੀ ਤੌਰ ਤੇ ਦੋ ਤਿੰਨ ਵੱਡੇ ਦੋਸ਼ ਸਨ ਕਥਿਤ ਰੂਪ 'ਚ। ਹੁਣ ਮੈਂ ਫੋਨ ਕੀਤਾ ਸੀਗਾ ਇਯਾਲੀ ਸਾਹਿਬ ਨੂੰ ਚਲੋ ਬਾਅਦ ਚ ਮੈਨੂੰ ਹੁਣ ਕਮੈਂਟਾਂ 'ਚ ਵੀ ਦਿਸ ਰਿਹਾ ਕਿ ਵੀਡੀਓ ਉਹਨਾਂ ਨੇ ਪਾ ਦਿੱਤੀ ਸੀ, ਪਰ ਮੈਂ ਉਹ ਦੇਖਿਆ ਨਹੀਂ।
ਹਾਂਜੀ, ਫੇਸਬੁੱਕ ਤੇ ਵੀ।
ਤਾਂ ਆਪਣਾ ਤੁਹਾਨੂੰ ਪਤਾ ਹੀ ਆ ਹਮੇਸ਼ਾ ਕਿ ਦੂਸਰੀ ਸਾਈਡ ਦਾ ਪੱਖ ਜਿਹੜਾ ਉਹ ਜ਼ਰੂਰ ਸ਼ਾਮਲ ਕੀਤਾ ਜਾਣਾ ਚਾਹੀਦਾ ਹੈ।
ਜੀ।
ਇਯਾਲੀ ਸਾਹਿਬ ਕਿਤੇ ਰੁੱਝੇ ਹੋਏ ਸਨ ਤੇ ਉਹਨਾਂ ਦੇ ਮਤਲਬ ਕਿ ਕਹਿ ਲਓ ਰਾਈਟ ਹੈਂਡ ਕਹਿ ਲਓ ਜਾਂ ਬਹੁਤ ਨਜ਼ਦੀਕੀ ਉਹਨਾਂ ਦੀ ਟੀਮ ਚੋਂ, ਉਹਨਾਂ ਨੇ ਮੈਨੂੰ ਕੁਝ ਗੱਲਾਂ ਦੱਸੀਆਂ।
ਹੂੰ।
ਉਹਨਾਂ ਕਿਹਾ ਦੇਖੋ ਜੀ, ਗੱਲ ਬੜੀ ਸਾਫ਼ ਹੈ, ਅਸੀਂ ਜੇ ਆਹ ਕੁਝ ਕਰਨਾ ਹੁੰਦਾ, 12 ਤੋਂ 17 ਅਸੀਂ ਰਹੇ ਹਾਂ, ਸਰਕਾਰ ਸਾਡੀ ਸੀ, ਅਸੀਂ ਕਿਹੜੇ ਪ੍ਰੋਜੈਕਟ ਚਲਾਏ ਉਸ ਵੇਲੇ?
ਜੀ। ਹੂੰ।
ਕੁਝ ਵੀ ਨਹੀਂ ਸੀ। ਜੇ ਲਾਹਾ ਲੈਣਾ ਹੁੰਦਾ ਅਸੀਂ ਉਸ ਦੌਰ ਚ ਲੈਂਦੇ।
ਜੀ।
ਦੂਜਾ ਉਹਨਾਂ ਦਾ ਜਿਹੜਾ ਨੁਕਤਾ ਸੀਗਾ, ਤਰਕ ਸੀ, ਉਹ ਕਹਿੰਦੇ ਕਿ ਦੇਖੋ 17 ਚ ਅਸੀਂ ਹਾਰ ਗਏ, 18 ਦਾ ਸਾਡਾ ਬਾਈ ਇਲੈਕਸ਼ਨ ਸੀਗਾ।
ਹੂੰ।
ਜਦੋਂ ਅਸੀਂ ਸਾਰੀਆਂ ਫੀਸਾਂ ਭਰ ਕੇ ਪਰਮਿਸ਼ਨ ਲੈਂਦੇ, ਉਸ ਤੋਂ ਪਹਿਲਾਂ ਬਾਈ ਇਲੈਕਸ਼ਨ ਹੋਇਆ, ਸਾਡਾ ਵਰਕਾ ਵਰਕਾ ਫੋਲਿਆ ਗਿਆ ਕਿਉਂਕਿ ਕੈਪਟਨ ਸੰਧੂ ਇੱਥੇ ਬੈਠਾ ਸੀ, ਸੰਦੀਪ ਸੰਧੂ, ਜਿਹੜਾ ਸਾਡੇ ਸਾਹਮਣੇ ਸੀ, ਥੰਮ ਸੀ ਜੀ ਉਹ ਉਸ ਵੇਲੇ।
ਜੀ। ਹੂੰ।
ਸੰਦੀਪ ਸੰਧੂ ਤੁਸੀਂ ਨਹੀਂ ਸ਼ਾਇਦ ਦੇਖਿਆ ਹੋਵੇਗਾ, ਅਸੀਂ ਤੇ ਸੀਐਮ ਰਿਹਾਇਸ਼ 'ਚ ਵੀ ਮਿਲ ਕੇ ਆਏ ਸੀਗੇ ਇੱਕ ਵਾਰੀ, ਜਦੋਂ ਮੇਰੀਆਂ ਗਾਲਾਂ ਦਾ ਜਨਮ ਹੋਇਆ ਸੀ ਨਾ, ਗਾਲਾਂ ਪੈਂਦੀਆਂ ਅੱਜ ਤੱਕ ਵੀ ਉਹ ਫੋਟੋ ਨੂੰ ਲੈ ਕੇ, ਕੈਪਟਨ ਨੂੰ ਮਿਲੇ ਸੀ ਜਦੋਂ।
ਜੀ। ਹੂੰ। ਹੂੰ।
ਉਹ ਕਹਿੰਦੇ ਕਿ ਇਹਨਾਂ ਨੇ ਸਾਡਾ ਵਰਕਾ ਵਰਕਾ ਫੋਲਿਆ, ਜੇ ਅਸੀਂ ਗਲਤ ਹੁੰਦੇ ਤਾਂ ਸਾਨੂੰ ਉਦੋਂ ਹੀ ਚੱਕ ਦਿੰਦੇ।
ਹੂੰ। ਜੀ ਜੀ।
ਫਿਰ ਅਸੀਂ ਇਲੈਕਸ਼ਨ ਜਿੱਤ ਗਏ, ਜਿੱਤਣ ਤੋਂ ਬਾਅਦ ਸਾਨੂੰ ਇਹਨਾਂ ਸਾਰੀਆਂ ਚੀਜ਼ਾਂ ਦਾ ਲਾਇਸੈਂਸ ਮਿਲਿਆ ਫੀਸਾਂ ਭਰਨ ਉਪਰੰਤ।
ਹੂੰ।
ਇਹਦਾ ਮਤਲਬ ਹੈ ਫਿਰ ਅਸੀਂ ਰਲ ਕੇ ਖੇਡੀ ਜਾਂਦੇ ਸੀ। ਪਹਿਲਾਂ ਉਹ ਸਾਡੇ ਸਾਰੇ ਖਾਤੇ ਚੈੱਕ ਕਰਦੇ ਰਹੇ, ਫਿਰ ਅਸੀਂ ਇਲੈਕਸ਼ਨ ਲੜਿਆ ਦੋਨਾਂ ਧਿਰਾਂ ਨੇ, ਫਿਰ ਅਸੀਂ ਫੀਸਾਂ ਭਰੀਆਂ, ਜੋ ਵੀ ਸਾਡਾ ਬਣਦਾ ਸੀ ਅਸੀਂ। ਉਹਨਾਂ ਨੇ ਮਸਤੀਲ ਵੀ ਦੱਸਿਆ 63, 70 ਤੇ 71 ਵੀ ਇੱਥੇ 63 ਚ ਆ ਸਾਡਾ, 70 ਚ ਆ ਪ੍ਰੋਜੈਕਟ ਆ ਤੇ 71 ਚ ਆ ਸਾਡੀ ਜ਼ਮੀਨ ਆ।
ਜੀ। ਹੂੰ।
ਮਤਲਬ ਕਿ ਜਿਹੜਾ ਦਾ ਜ਼ਿਕਰ ਕਰ ਰਹੇ 71 ਚ, ਉੱਥੇ ਸਾਡੀ ਕੋਈ ਜ਼ਮੀਨ ਹੀ ਹੈ ਨਹੀਂ।
ਹੂੰ। ਜੀ।
ਠੀਕ ਹੈ ਜੀ। ਉਹ ਕਹਿੰਦੇ ਆ ਕਿ ਉਹਨਾਂ ਦੇ ਮੁਤਾਬਕ ਇਯਾਲੀ ਸਾਹਿਬ ਦੀ ਜਿਹੜੀ ਟੋਟਲ ਸ਼ਾਇਦ ਉਹਨਾਂ ਨੇ ਦੱਸਿਆ ਸੀ ਲੈਂਡ, ਮੈਂ ਅੰਦਾਜ਼ਾ ਦੱਸ ਦਿੰਦਾ ਕਿ 100 ਕਿੱਲੇ ਤੋਂ ਉੱਤੇ ਲੈਂਡ ਪੂਲਿੰਗ ਚ ਆਈ ਹੈ ਜੀ।
ਹੂੰ। ਜੀ।
ਉਹਨਾਂ ਨੇ ਦੱਸਿਆ ਕਿ ਅਸੀਂ ਉਹ ਤੁਹਾਨੂੰ ਕਿੱਲਾ ਨੰਬਰ ਭੇਜ ਦਿੰਨੇ ਆ, ਸਾਡੀ 100 ਪਲੱਸ ਲੈਂਡ ਪੂਲਿੰਗ ਚ ਆਈ ਆ।
ਹੂੰ।
ਵੈਸੇ ਇਹ ਜ਼ਮੀਨਾਂ ਬਹੁਤ ਜ਼ਿਆਦਾ ਨੇ ਲੁਧਿਆਣੇ ਚ, 100 ਕਿੱਲਾ ਜ਼ਮੀਨ ਸੁਖਮ ਸਾਹਿਬ ਐਦਾਂ ਲੱਗਦਾ ਵੀ ਦੁਬਈ ਦਾ ਸ਼ੇਖ ਹੈ।
<laughs> ਕੈਲਕੂਲੇਸ਼ਨ ਮੈਨੂੰ ਤਾਂ <laughs> ਬਿਲਕੁਲ।
ਆਪਣੇ ਚ ਨਾ ਕਭੀ ਕਭੀ ਲੱਗਦਾ ਆਪਣੀ ਚ ਹੀ ਭਗਵਾਨ ਹੈ। ਤਾਂ ਗੱਲ ਇਹ ਆ ਕਿ 100 ਕਿੱਲਾ ਲੁਧਿਆਣੇ ਦੇ ਬਾਹਰ ਸਰ, ਤੋਂ ਮਤਲਬ ਕਿ 150 ਕਿੱਲੇ ਕਹਿ ਰਹੇ ਸੀਗੇ ਜੀ।
ਹੂੰ, ਬਿਲਕੁਲ। ਜੀ।
ਹਾਂਜੀ, ਮੈਨੂੰ 100 125 ਦੀ, ਮਤਲਬ ਹੁਣ ਮੈਂ ਕੋਈ ਰਿਕਾਰਡਿੰਗ ਨਹੀਂ ਕਰਦਾ ਹੁੰਦਾ, ਤੁਹਾਨੂੰ ਪਤਾ ਜੀ, ਆਪਣਾ ਵਿਸ਼ਵਾਸ ਹੈ, ਮੈਂ ਨੋਟਿੰਗ ਨਹੀਂ ਸੀ ਕਰ ਸਕਦਾ।
ਹਾਂਜੀ, ਬਾਕੀ ਐਗਜ਼ੈਕਟ ਵੀ ਆਪਾਂ।
ਤੁਹਾਡੇ ਨਾਲ ਭੱਜ ਕੇ ਜਦੋਂ ਜੁੜਿਆ ਨਾ, ਉਦੋਂ ਹੀ ਗੱਲ ਹੋ ਰਹੀ ਸੀ, ਉਹਨਾਂ ਦੀ ਬੈਕ ਕਾਲ ਆਈ ਸੀਗੀ, ਪਹਿਲਾਂ ਉਹਨਾਂ ਨੇ ਫੋਨ ਨਹੀਂ ਸੀ ਚੁੱਕਿਆ।
ਜੀ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਉਹ ਇਹਨਾਂ ਸਾਰੀਆਂ ਚੀਜ਼ਾਂ ਨੂੰ ਤਾਰਕਿਕ ਤਰੀਕੇ ਨਾਲ ਰੱਦ ਕਰ ਰਹੇ ਨੇ।
ਹੂੰ।
ਹੁਣ ਝੂਠ ਕੀ ਹੈ, ਸੱਚ ਕੀ ਹੈ, ਚਲੋ ਜਾਂਚ ਪੜਤਾਲ ਦਾ ਵਿਸ਼ਾ।
ਜੀ। ਉਹ ਪਾਸੇ ਦੋਨੋਂ ਹੋ ਗਏ, ਪੱਖ ਦੋਨੋਂ ਹੋ ਗਏ।
ਇਹਦਾ ਮਤਲਬ ਹੈ ਕਿ ਇਯਾਲੀ ਸਾਹਿਬ ਅਕਾਲੀ ਰਹੇ ਤਾਂ ਠੀਕ ਆ।
ਹੂੰ।
ਹੁਣ ਉਹ ਕਾਂਗਰਸ ਨਾਲ ਵੀ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਹੋ ਗਿਆ ਫਿਰ ਜੇ ਉੱਥੇ ਵੀ ਚੱਲਦਾ ਰਿਹਾ।
ਹੂੰ।
ਹੁਣ ਆਮ ਆਦਮੀ ਪਾਰਟੀ ਵਾਲਿਆਂ ਨਾਲ ਵੀ ਇਹਨਾਂ ਦੀ ਸੈਟਿੰਗ ਹੋ ਗਈ। ਇਹ ਵੀ ਕਮਾਲ ਦੀ ਗੱਲ ਹੈ ਕਿ ਜਿਵੇਂ ਉਹ ਉਹਨਾਂ ਦੇ ਦੋਸ਼ਾਂ ਦੇ ਮੁਤਾਬਕ ਵੀ ਇਹ ਕੀ ਮਾਜ਼ਰਾ ਹੈ, ਸਮਝ ਤੋਂ ਬਾਹਰ ਹੈ।
ਇਹ ਵੀ ਕਮਾਲ ਹੈ ਬਿਲਕੁਲ। ਹੂੰ।
ਤਾਂ ਖੈਰ, ਇਹ ਬੜਾ ਇੰਟਰਸਟਿੰਗ ਸੀਗਾ ਕਿ ਬਾਈ ਅਕਾਲੀ ਦੋਸ਼ ਲਾ ਰਹੇ ਆ ਕਿ ਸਾਡੇ ਇਯਾਲੀ ਲੈਂਡ ਪੂਲਿੰਗ ਚੋਂ ਆਪਣੇ ਆਪ ਨੂੰ ਬਚਾ ਗਿਆ ਜੀ।
ਜੀ। ਹੂੰ। <laughs> ਜ਼ਮੀਨ ਕਢਾ ਕੇ। ਜੀ ਜੀ ਜੀ, ਬਿਲਕੁਲ ਜੀ। ਬਹੁਤ ਬਹੁਤ ਸ਼ੁਕਰੀਆ ਦੋਸਤੋ ਤੁਹਾਡਾ ਸਾਰਿਆਂ ਦਾ। ਜਗਜੀਤ ਸਿੰਘ ਜੀ ਕਹਿ ਰਹੇ ਨੇ ਕਿ ਇਯਾਲੀ ਸਾਹਿਬ ਕਹਿੰਦੇ ਮਜੀਠੀਆ ਸਾਹਿਬ ਦੀ ਇਕੁਅਲ ਹੈ, ਗੱਲ ਡੂੰਘੀ ਹੈ, ਕਹਿੰਦੇ ਕੋਈ ਕੋਈ ਸਮਝ ਸਕਦਾ ਹੈ। ਤੇ ਦਿਓਲ ਪਵਨੀਤ ਜੀ ਦੱਸ ਰਹੇ ਨੇ ਕਿ ਇਯਾਲੀ ਸਾਹਿਬ ਦਾ ਪਿੰਡ ਜਿਹੜਾ ਆਲਮਗੀਰ ਹੈ ਕਹਿੰਦੇ, ਤੇ ਇਯਾਲੀ ਤਾਂ ਉਹਨਾਂ ਦੇ ਨਾਨਕੇ ਨੇ।
ਆਲਮਗੀਰ, ਚੰਨਾ ਆਲਮਗੀਰ।
ਹਾਂਜੀ, ਉੱਥੇ ਇਯਾਲੀ ਤਾਂ ਕਹਿੰਦੇ ਉਹਨਾਂ ਦੇ ਨਾਨਕੇ ਨੇ।
ਅੱਛਾ, ਇਯਾਲੀ ਨਾਨਕੇ ਸੀ ਇਹਨਾਂ ਦੇ।
ਜੀ ਜੀ ਜੀ।
ਬਈ ਇਯਾਲੀ ਮਤਲਬ ਕਿ ਬੜਾ, ਹੁਣ ਤਾਂ ਇਯਾਲੀ ਬਈ ਸੋਨਾ ਹੀ ਬਣ ਗਿਆ। ਇਹ ਕਈ ਪਿੰਡ ਸੀਗੇ ਜੀ ਲੁਧਿਆਣੇ ਤੋਂ ਬਾਹਰ ਜਾਂਦੇ ਰਹੇ ਅਸੀਂ। ਮੇਰੇ ਬਹੁਤ ਲੁਧਿਆਣੇ ਦੋਸਤ ਆ ਪੁਰਾਣੇ, ਬੜੇ ਗੇੜੇ ਲੱਗੇ ਆ, ਹੁਣ ਕਦੇ ਗਏ ਨਹੀਂ, ਸਬੱਬ ਨਹੀਂ ਬਣਿਆ।
ਹੂੰ।
ਸਨੇਤ, ਥਰੀਕੇ, ਇਯਾਲੀ ਹੈ, ਉਹ ਸਾਰੇ ਪਿੰਡ ਹੀ ਹੁਣ ਤਾਂ ਮੈਨੂੰ ਨਹੀਂ ਲੱਗਦਾ ਵੀ ਉਹ ਪਿੰਡ ਪਿੰਡ ਵਜੋਂ ਅੱਡ ਅੱਡੀ ਦੇ ਹੋਣੇ ਆ।
ਹੂੰ।
ਬੜੇ ਹੋਰ ਪਿੰਡ ਸੀਗੇ ਆਪ ਆਸੇ ਪਾਸੇ, ਜੇ ਤੁਸੀਂ ਦੇਖੋਗੇ ਤੇ ਫਲਾਣਾ ਕੈਲਪੁਰ ਤੱਕ ਸਭ ਹੁਣ ਮਤਲਬ ਕਿ ਜੇ ਦੇਖੋਗੇ ਤੇ ਸ਼ਹਿਰੀਕਰਨ ਦੀ ਮਾਰ ਤੁਰੀ ਆਉਂਦੀ ਹੈ।
ਜੀ, ਹੁਣ ਤੇ ਹੂੰ। ਸਾਰੇ ਲੁਧਿਆਣਾ ਬਣ ਗਏ ਹੁਣ ਤੇ, ਲੁਧਿਆਣੇ 'ਚ ਰਲ ਕੇ ਲੁਧਿਆਣਾ ਬਣ ਗਏ।
ਹਾਂ, ਲੁਧਿਆਣੇ ਦੇ ਵਿੱਚ ਜਜ਼ਬ ਹੋਈ ਜਾਂਦੇ, ਲੁਧਿਆਣਾ ਬਹੁਤ ਫੈਲਿਆ ਜੀ, ਬਹੁਤ ਫੈਲਿਆ।
ਜੀ ਜੀ ਜੀ। ਕਾਹਲੋਂ ਸਾਹਿਬ ਦੱਸ ਰਹੇ ਨੇ ਕਿ 110 ਕਿੱਲੇ ਦਾ ਫਾਰਮ ਇਹਨਾਂ ਦਾ ਬਾਜਪੁਰ ਉੱਤਰ ਪ੍ਰਦੇਸ਼ ਦੇ ਵਿੱਚ।
ਚੰਨਾ ਆਲਮਗੀਰ ਖਿਡਾਰੀ, ਕਬੱਡੀ ਖਿਡਾਰੀ ਨਹੀਂ ਸੀ ਜੀ, ਪਹਿਲਵਾਨ ਸੀ ਚੰਨਾ ਆਲਮਗੀਰ।
ਜੀ। ਖੈਰ, ਬਹੁਤ ਬਹੁਤ ਸ਼ੁਕਰੀਆ ਨਾਲ ਜੁੜਨ ਵਾਸਤੇ ਤੁਹਾਡਾ। ਚੱਲਦੇ ਹਾਂ ਥੋੜ੍ਹਾ ਜਿਹਾ ਅੱਗੇ ਆਪਾਂ ਹੋਰ ਤੇ ਗੱਲ ਕਰ ਲਈਏ ਮਿੰਟੂ ਜੀ ਮਜੀਠੀਆ ਸਾਹਿਬ ਦੀ ਪੇਸ਼ੀ ਦੀ। ਕਹਿੰਦੇ ਵੀ ਮਜੀਠੀਆ ਸਾਹਿਬ ਦੀ ਪੇਸ਼ੀ ਦੇ ਦੌਰਾਨ ਇੱਕ ਇੰਸਪੈਕਟਰ ਤੇ ਕੋਈ ਪੁਲਿਸ ਮੁਲਾਜ਼ਮ ਦੇ ਵਿੱਚ ਹੱਥੋਂ ਪਾਈ ਹੋਈ, ਉਹਦੇ ਚੱਕਰ ਦੇ ਵਿੱਚ ਇੰਸਪੈਕਟਰ ਤੇ FIR ਹੋ ਗਈ ਹੈ। ਮਜੀਠੀਆ ਸਾਹਿਬ ਤੇ ਚਲੋ ਜੇਲ੍ਹ ਚਲੇ ਗਏ ਨੇ, ਥੋੜ੍ਹਾ ਜਿਹਾ ਸਾਈਡ ਤੇ ਹੋ ਗਏ ਨੇ, ਇਹ ਪੁਲਿਸ ਵਾਲਿਆਂ ਨੂੰ ਅੱਡ ਚੱਕਰ ਪੈ ਗਏ
ਇੱਕ ਮਿੰਟ ਜੀ।
ਜੀ।
ਉਹਨਾਂ ਨੇ ਕਿਹਾ ਕਿ ਲਲਤੋਂ ਤੱਕ ਸ਼ਹਿਰ ਆ ਗਿਆ। ਅੱਛਾ, ਕਹਿੰਦੇ ਤਿੰਨੋਂ ਪਿੰਡ ਚੰਗੇ ਨੇ ਝਾਂਡੇ ਲਲਤੋਂ ਅਤੇ ਥਰੀਕੇ, ਜਿੱਥੇ ਦੇਵ ਲਵੇ ਮੌਜਾਂ ਪਊਆ ਸ਼ਾਮੀ ਪੀ ਕੇ।
ਹੂੰ। ਹੂੰ ਹੂੰ। ਦੇਵ ਥਰੀਕੇ ਸਾਹਿਬ।
ਇਹ ਇਦਾਂ, ਹਾਂਜੀ, ਇਹ ਸੁਰਜੀਤ ਖਾਨ ਦਾ ਲੋਕ ਤੱਥ ਸੀ ਉਹਦੇ ਚ, ਸ਼ਾਇਦ ਉਹ ਮੈਨੂੰ ਲੱਗਦਾ ਦੇਵ ਥਰੀਕੇ ਵਾਲਿਆਂ ਲਿਖਿਆ ਸੀਗਾ।
ਹੂੰ। ਜੀ।
ਇਦਾਂ ਲਿਖਿਆ ਸੀਗਾ, ਤਿੰਨੋਂ ਪਿੰਡ ਚੰਗੇ ਨੇ ਝਾਂਡੇ ਲਲਤੋਂ ਅਤੇ ਥਰੀਕੇ। ਉਹ ਤਿੰਨੇ ਹੀ ਫਿਰ ਗਏ, ਫਿਰ ਝਾਂਡੇ ਲਲਤੋਂ ਥਰੀਕੇ ਬਿਲਕੁਲ ਨਾਲ ਨਾਲ ਸੀਗੇ ਜੀ।
ਹੂੰ। ਨਾਲ ਨਾਲ ਨੇ ਜੀ, ਬਿਲਕੁਲ।
ਹਾਂਜੀ ਹਾਂਜੀ, ਮੈਨੂੰ ਉਹ ਯਾਦ ਆ ਗਿਆ ਜੀ। ਚਲੋ ਖੈਰ, ਇਹੀ ਯਾਦਾਂ ਮਿੱਠੀਆਂ ਜਿਹੜੀਆਂ ਨਾ, ਇਹ ਵੀ ਥੈਰੇਪੀ ਜੇ।
ਲਓ ਜੀ। ਹੂੰ।
ਮੈਨੂੰ ਕਿਸੇ ਸਟੱਡੀ ਚੋਂ ਪੜ੍ਹਨ ਨੂੰ ਮਿਲਿਆ, ਪੁਰਾਣਾ ਮਿਊਜ਼ਿਕ, ਪੁਰਾਣੇ ਯਾਰਾਂ ਦੀਆਂ ਯਾਦਾਂ, ਠੀਕ ਹੈ ਜੀ, ਤੇ ਸੁਖਦ ਅਹਿਸਾਸ ਦੁਬਾਰਾ ਮਾਣਨੇ, ਇਹ ਇੱਕ ਥੈਰੇਪੀ ਹੈ।
ਹੂੰ। ਹੂੰ। ਜੀ।
ਠੀਕ ਹੈ ਨਾ ਜੀ, ਆਪਾਂ ਪਿਛਲੇ ਸਮੇਂ 'ਚ ਜਾਂਦੇ ਹਾਂ।
ਆਪਣੇ ਆਪ ਨੂੰ ਹੀਲ ਕਰਨ ਦੀ, ਆਪਣੇ ਆਪ ਨੂੰ ਸੁਧਾਰ ਕਰਨ ਦੀ।
ਹਾਂ ਜੀ, ਮੈਂ ਇੱਕ ਅਧਿਐਨ 'ਚ ਇਹ ਚੀਜ਼ ਜਿਹੜੀ ਪੜ੍ਹੀ ਸੀਗੀ, ਠੀਕ ਹੈ ਜੀ।
ਹੂੰ। ਜੀ ਜੀ। ਨਵਾਂ ਸ਼ਹਿਰ ਫਗਵਾੜਾ ਬੰਗਾ ਧਰਤ ਨਕੋਦਰ ਦੀ, ਇਹ ਮਾਨ ਸਾਹਿਬ ਹੋਰਾਂ ਨੇ ਲਿਖਿਆ ਆ।
ਕਿਆ ਬਾਤ ਹੈ।
ਆਏ ਪੰਜਾਬ ਦੀ ਯਾਦ ਜਦੋਂ ਰੂਹ ਹੁਣ ਵੀ ਉਧਰ ਦੀ।
ਅੱਛਾ ਜੀ, ਉਧਰ ਦੀ, ਕਿਆ ਬਾਤ ਹੈ।
ਤੇ ਉਹ ਕਈ ਸਾਰੀਆਂ ਗੱਲਾਂ ਯਾਦ ਹੀ ਰਹਿ ਜਾਂਦੀਆਂ ਨੇ। ਦੇਖੋ ਪਿੰਡਾਂ ਦੇ ਨਾਮ ਵੀ ਚੇਤੇ ਕਰਨ ਦਾ ਤਰੀਕਾ ਹੀ ਹੈ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਇਹ ਪਿੰਡ ਬਹੁਤ, ਉਹ ਕਹਿੰਦੇ ਕਿ ਵੱਡੇ ਪਿੰਡ ਸੀਗੇ ਵਾਕਿਆ, ਤੇ ਦੇਖ ਲਓ ਹੈਂ, ਉਹ ਰਾਜ ਕਾਕੜੇ ਨੇ ਇੱਕ ਵਾਰੀ ਗਾਇਆ ਸੀਗਾ,
ਹੂੰ।
ਪਿੰਡ ਸਾਡੇ ਦੇ ਚੁੱਲ੍ਹਿਆਂ ਉੱਤੇ ਚੜ੍ਹ ਕੇ ਆ ਗਿਆ ਸ਼ਹਿਰ, ਓ ਰੱਬਾ ਖੈਰ, ਓ ਰੱਬਾ।
ਹਾਂਜੀ, ਹਾਂਜੀ।
ਤਾਂ ਉਹ ਮਤਲਬ ਕਿ ਹੁਣ ਇਹੀ ਕਹਾਣੀਆਂ ਨੇ।
ਇਹੀ।